Singh Dhaliwal ਨੇ ਪਿੰਡ ਦੱਸੇ ਕਿ ਮਾਝਮੀਆਂ ਦੇ ਵਿਖੇ ਝੋਨੇ ਦੀ ਜਿਹੜੀ ਫਸਲ ਹੈ, ਉਸ ਦੀ ਸਿੱਧੀ ਬਿਜਾਈ ਕਰ ਰਹੇ ਕਿਸਾਨਾਂ ਨੂੰ ਮਿਲ ਕੇ ਸਨਮਾਨਿਤ ਕੀਤਾ ਅਤੇ ਪੰਜਾਬ ਦੇ ਕਿਸਾਨਾਂ ਨੂੰ ਸੱਦਾ ਦਿੱਤਾ ਹੈ ਕਿ ਪਾਣੀ ਤੇ ਪੈਸੇ ਦੀ ਬਚਤ ਝੋਨੇ ਦੀ ਸਿੱਧੀ ਬਿਜਾਈ ਨੂੰ ਤਰਜੀਹ ਦੇਣ। ਮੰਤਰੀ ਧਾਲੀਵਾਲ ਨੇ ਕਿਹਾ ਕਿ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਕਰਵਾਈ ਜਾ ਰਹੀ ਹੈ ਕਿ ਸਮੇਂ ਦੀ ਲੋੜ ਹੈ। ਉਹਨਾਂ ਕਿਹਾ ਹੈ ਕਿ ਜ਼ਮੀਨ ਹੇਠਲੇ ਪਾਣੀ ਦੇ ਡਿੱਗਦੇ ਪੱਧਰ ਨੂੰ ਵੇਖਦੇ ਹੋਏ ਕਿਸਾਨ ਵੀਰਾਂ ਨੂੰ ਝੋਨੇ ਦੀ ਸਿੱਧੀ ਬਿਜਾਈ ਅਪਣਾਉਣ ਦੀ ਤਰਜੀਹ ਦੇਣੀ ਹੈ। ਝੋਨੇ ਦੀ ਸਿੱਧੀ ਬਿਜਾਈ ਅਪਣਾਉਣ ਵਾਲੇ ਕਿਸਾਨਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਪੰਦਰਾਂ ਸੌ ਰੁਪਏ ਪ੍ਰਤੀ ਏਕੜ ਦੀ ਸਹਾਇਤਾ ਵੀ ਦਿੱਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸ ਸਾਲ ਵੀ ਅਸੀਂ Ajnala ਹਲਕੇ ਦੇ ਵਿੱਚ ਲਗਭਗ ਪੰਜ ਹਜ਼ਾਰ ਏਕੜ ਰਕਬਾ ਝੋਨੇ ਦੀ ਸਿੱਧੀ ਬਿਜਾਈ ਰਾਹੀਂ ਖੇਤੀ ਕਰਾਂਗੇ।
ਇਹ ਜਿਹੜੇ ਸਾਡੇ ਕਿਸਾਨ ਵੀਰ ਆ ਆਪਾਂ Ajnala ਵਿਧਾਨ ਸਭਾ ਹਲਕੇ ਦੇ ਪਿੰਡ ਮਾਝੀ ਮੀਆਂ, ਆਵਾਪੁਰ, ਇਹ ਸਾਦੋਗਾਜੀ ਉਸ ਏਰੀਏ ਦੇ ਵਿੱਚ ਆ।
ਜੀ,
ਇੱਥੇ ਪਿਛਲੀ ਵਾਰ ਵੀ ਕਿਸਾਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਝੋਨਾ ਜਿਹੜੀ ਸਿੱਧੀ ਬਿਜਾਈ ਕੀਤੀ ਸੀਗੀ। ਹੁਣ ਵੀ ਇਹ ਕਿਸਾਨ ਜਿਹੜੇ ਸਿੱਧੀ ਬਿਜਾਈ ਕਰ ਰਹੇ। ਔਰ ਪਿਛਲੀ ਵਾਰ ਵੀ ਇਹਨਾਂ ਦਾ ਰਿਜ਼ਲਟ ਜਿਹੜਾ ਬਹੁਤ ਵਧੀਆ ਆਇਆ, ਐਤਕਾਂ ਵੀ ਬਹੁਤ ਵਧੀਆ ਰਿਜ਼ਲਟ ਆਇਆ। ਮੈਂ ਇਹਨਾਂ ਨੂੰ ਮਿਲਣ ਆਇਆ ਸੀਗਾ। ਸਾਨੂੰ ਪਿਛਲੀ ਵਾਰ ਵੀ ਜਿੰਨਾ ਟੀਚਾ ਮਿਲਿਆ ਸੀ ਅਜਨਾਲੇ ਬਲਾਕਾਂ ਨੂੰ, ਸਾਡੇ ਐਗਰੀਕਲਚਰ ਬਲਾਕ ਜਿਹੜੇ ਆ, ਅਸੀਂ ਪਿਛਲੀ ਵਾਰ ਵੀ ਪੂਰਾ ਕੀਤਾ ਤੇ ਐਤਕਾਂ ਵੀ ਸਾਨੂੰ ਪੰਜ ਹਜ਼ਾਰ ਏਕੜ ਦਾ ਜਿਹੜਾ ਟੀਚਾ ਦਿੱਤਾ ਪੰਜਾਬ ਗਵਰਨਮੈਂਟ ਨੇ, ਉਹ ਅਸੀਂ ਸਾਰਾ ਪੂਰਾ ਕਰ ਲੈਣਾ। ਔਰ ਮੈਨੂੰ ਖੁਸ਼ੀ ਹੈ ਕਿ ਕਿਸਾਨ ਵਿਚਾਰੇ ਦੱਸਦੇ ਆ ਕਿ ਸਾਨੂੰ ਪਿਛਲੀ ਵਾਰ ਵੀ ਇਹਨਾਂ ਦਾ ਖਰਚਾ ਵੀ ਘੱਟ ਹੋਇਆ, ਇਹਨਾਂ ਨੂੰ ਫਾਇਦਾ ਵੀ ਜਿਹੜਾ ਬਹੁਤ ਜ਼ਿਆਦਾ ਹੋਇਆ। ਸੋ ਮੈਂ ਇਸ ਕਰਕੇ ਇਹਨਾਂ ਨੂੰ ਸਨਮਾਨਿਤ ਕਰਨਾ। ਇਹ ਜਿਹੜਾ ਸਾਡਾ ਕਿਸਾਨ ਵੀਰ ਆ, ਇਹ ਕੇਰਨ ਦੇ ਵਿੱਚ ਬਿਜਾਈ ਕਰਨ ਦੇ ਵਿੱਚ ਇਹ ਬੜਾ ਮਾਸਟਰ ਬੰਦਾ। ਇਹਨੇ ਬਹੁਤ ਜ਼ਿਆਦਾ ਮਤਲਬ ਪਿਛਲੀ ਵਾਰ ਵੀ ਚਾਰ ਪੰਜ ਸੌ ਏਕੜ ਇਕੱਲੇ ਨੇ ਸਾਰੇ ਇਲਾਕੇ ਦੇ ਵਿੱਚ ਸਹਿਯੋਗ ਕੀਤਾ ਸੀਗਾ। ਇਹਨਾਂ ਨੇ ਮਸ਼ੀਨਾਂ ਜਿਹੜੀਆਂ ਸਬਸਿਡੀ ਤੇ ਲਈਆਂ ਐਗਰੀਕਲਚਰ ਡਿਪਾਰਟਮੈਂਟ ਤੋਂ, ਚੁੰਡੀ ਵਾਲੀਆਂ ਮਸ਼ੀਨਾਂ ਨੇ, ਉਹਦਾ ਫਾਇਦਾ ਉਠਾ ਰਹੇ। ਉਹ ਸਾਰੇ ਦੀ ਮਦਦ ਕਰਦੇ ਜੋ ਜੈਨੂਅਨ ਇਹਨਾਂ ਦਾ ਆਪਣੇ ਲੈਂਦੇ ਆ ਕਿਰਾਇਆ ਭਾੜਾ, ਪਰ ਇਹ ਸਭ ਦਾ ਮਤਲਬ ਆਪਣੇ ਇਲਾਕੇ ਦੇ ਵਿੱਚ ਵਾਧੂ ਬਿਜਾਈ ਜਿਹੜੀ ਹੈ ਕਰੀ ਜਾਂਦੇ ਆ।
ਸਿੱਧੀ ਬਿਜਾਈ ਨਾਲ ਪਾਣੀ ਦੀ ਵੀ ਕਾਫੀ ਬਚਤ ਹੁੰਦੀ ਹੈ।
ਬਹੁਤ ਜ਼ਿਆਦਾ ਬਚਤ ਹੁੰਦੀ। ਮੇਰੀ ਸਭ ਕਿਸਾਨਾਂ ਨੂੰ ਬੇਨਤੀ ਹੈ ਕਿ ਸਾਰੇ ਜਾਣੇ ਜਿਹੜਾ ਤੁਸੀਂ ਬਿਜਾਈ ਦੇ ਉੱਤੇ ਮਤਲਬ ਜਿਹੜੀ ਆਹ ਜ਼ਮੀਨ ਆ ਤਾਂ ਸਿੱਧੀ ਬਿਜਾਈ ਵਾਲੀ ਆ। ਹਾਂ, ਜ਼ਮੀਨ ਜ਼ਮੀਨ ਦਾ ਫਰਕ ਆ, ਜਿੱਦਾਂ ਸਾਡੇ ਵਾਲੇ ਏਰੀਆ 'ਚ ਰੋਹੀ ਬੜੀ ਆ, ਰੋਹੀ 'ਚ ਇਹਨੂੰ ਕਰਨਾ ਬੜਾ ਔਖਾ ਹੋ ਜਾਂਦਾ, ਪਰ ਜਿੱਥੇ ਹੋ ਸਕਦੀ ਉੱਥੇ ਕਿਸਾਨਾਂ ਨੂੰ ਮੇਰੀ ਬੇਨਤੀ ਹੈ ਕਿ ਸਿੱਧੀ ਬਿਜਾਈ ਜਿਹੜੀ ਕਰੋ ਤਾਂ ਜੋ ਪਾਣੀ ਵੀ ਬਚੇ ਤੇ ਉਹਨਾਂ ਦਾ ਖਰਚਾ ਵੀ ਘੱਟ ਆਵੇ, ਉਹਨਾਂ ਨੂੰ ਆਮਦਨ ਵੀ ਜ਼ਿਆਦਾ ਹੋਵੇ। ਹਾਂ,
ਲੱਗ ਰਿਹਾ ਜੀ, ਮੰਤਰੀ ਸਾਹਿਬ ਮਾਨ ਸਨਮਾਨ ਕਰਕੇ ਗਏ ਆ। ਬਾਕੀ ਅਸੀਂ ਪਿਛਲੇ ਸਾਲ ਵੀ ਝੋਨੇ ਦੀ ਬਿਜਾਈ ਕੀਤੀ ਸੀ, ਬਹੁਤ ਵਧੀਆ ਰਿਸਪੌਂਸ ਮਿਲਿਆ। ਇੱਕ ਤਾਂ ਇਸ ਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ, ਦੂਸਰਾ ਲੇਬਰ ਦਾ ਬਹੁਤ ਜ਼ਿਆਦਾ ਖਰਚ ਬਚਦਾ ਹੈ। ਬਹੁਤ ਵਧੀਆ ਲੱਗ ਰਿਹਾ।
ਹੋਰ ਕਿਸਾਨਾਂ ਨੂੰ ਕੀ ਅਪੀਲ ਕਰੋਗੇ?
ਬਾਕੀ ਕਿਸਾਨ ਵੀਰਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਥੋੜਾ ਥੋੜਾ ਕਰਕੇ ਤੁਸੀਂ ਆਪਣਾ ਟ੍ਰਾਇਲ ਕਰਕੇ ਦੇਖ ਲਓ, ਜੇ ਰਿਸਪੌਂਸ ਵਧੀਆ ਲੱਗਦਾ ਤਾਂ ਗਾਂਹ।
ਇਸ- ਅੱਜ ਅਸੀਂ ਇੱਥੇ ਮਾਝੀ ਨੂੰ ਆਏ ਸੀ ਕਿ ਜਿੱਥੇ ਮੰਤਰੀ ਸਾਹਿਬ ਵੀ ਆਏ ਨੇ ਤੇ ਸਾਡੇ ਕਿਸਾਨ ਵੀਰ ਬਚਿੱਤਰ ਸਿੰਘ ਨੂੰ ਇੱਥੇ ਨਾਲ ਸਨਮਾਨਿਤ ਵੀ ਕੀਤਾ, ਜਿਹੜਾ ਕਿਸਾਨ ਵੀਰ ਪਿਛਲੇ ਲੰਮੇ ਸਮੇਂ ਤੋਂ ਝੋਨੇ ਦੀ ਸਿੱਧੀ ਬਿਜਾਈ ਕਰ ਰਿਹਾ। ਝੋਨੇ ਦੀ ਸਿੱਧੀ ਬਿਜਾਈ ਕਰਨ ਦੇ ਨਾਲ ਕਿਸਾਨਾਂ ਨੂੰ ਜਿੱਥੇ ਲੇਬਰ ਦੀ ਤੇ ਪਾਣੀ ਦੀ ਬਚਤ ਹੁੰਦੀ ਆ, ਉੱਥੇ ਕਿਸਾਨਾਂ ਨੂੰ ਜਿਹੜਾ ਆਪਣਾ ਝਾੜ ਆ ਉਹ ਵੀ ਪੂਰਾ ਮਿਲਦਾ ਤੇ ਖਰਚੇ ਘਟਦੇ ਨੇ ਤੇ ਪ੍ਰੋਫਿਟ ਵੱਧਦੇ ਨੇ। ਸੋ ਇਹਦੇ ਨਾਲ ਕਿਸਾਨ ਵੀ ਸਾਰੇ ਖੁਸ਼ ਨੇ। ਤੇ ਦੂਸਰੀ ਗੱਲ ਇੱਥੇ ਕਿ ਜਿਹੜੀ ਸਰਕਾਰ ਵੱਲੋਂ ਇਹਨਾਂ ਕਿਸਾਨ ਵੀਰਾਂ ਨੂੰ ਪੰਦਰਾਂ ਸੌ ਰੁਪਈਆ ਏਕੜ ਦੇ ਹਿਸਾਬ ਦੇ ਨਾਲ ਮਹਿਕਮੇ ਵੱਲੋਂ ਅਸੀਂ ਸਬਸਿਡੀ ਦਿੰਦੇ ਆ। ਜਿਹੜੇ ਵੀ ਕਿਸਾਨ ਵੀਰ ਸਿੱਧੀ ਬਿਜਾਈ ਕਰਦੇ ਨੇ, ਪਿਛਲੇ ਸਾਲ ਦੇ ਸਾਰੇ ਲੋਕਾਂ ਨੂੰ ਪੈਸੇ ਮਿਲ ਗਏ ਨੇ। ਗਾਂਹ ਵੀ ਜਦੋਂ ਕਿਸਾਨ ਆਪਣੀ ਸਿੱਧੀ ਬਿਜਾਈ ਕਰਨਗੇ, ਉਸ ਤੋਂ ਬਾਅਦ ਇੱਕ ਅਨਾਜ ਪੋਰਟਲ ਦੇ ਉੱਤੇ ਰਜਿਸਟ੍ਰੇਸ਼ਨ ਹੁੰਦੀ ਆ, ਔਰ ਰਜਿਸਟ੍ਰੇਸ਼ਨ ਕਰਾ ਕੇ ਤੇ ਆਪਣਾ ਇਸ ਚੀਜ਼ ਦਾ ਪੂਰਾ ਫਾਇਦਾ ਉਠਾ ਸਕਦੇ ਆ। ਇੱਕ ਸਭ ਤੋਂ ਪਹਿਲੀ ਤੇ ਇਹ ਅਪੀਲ ਕਰਦਾ ਕਿ ਕਿਸਾਨ ਵੀਰ ਆਪਣੇ ਨਾੜ ਨੂੰ ਅੱਗ ਨਾ ਲਾਉਣ। ਜਿਵੇਂ ਕੱਲ ਹੀ ਸਾਡੇ ਏਰੀਏ 'ਚ ਕਿੰਨਾ ਹਨੇਰ ਆਇਆ ਸੀਗਾ, ਉਹਦੇ ਨਾਲ ਮੈਂ ਕੱਲ ਵੀ ਮੰਤਰੀ ਸਾਹਿਬ ਦੇ ਨਾਲ ਹੀ ਸੀਗਾ ਇੱਥੇ ਪਿੰਡ ਹਾਸ਼ਮਪੁਰੇ ਦੇ ਵਿੱਚ। ਉਹਦੇ ਵਿੱਚ ਅਸੀਂ ਵਾਪਸੀ ਜਾਂਦੇ ਹੋਏ ਸਭ ਤੋਂ ਵੱਡਾ ਨੁਕਸਾਨ ਵੇਖਿਆ ਇੱਕ ਇਨਸਾਨੀਅਤ ਨਾਤੇ, ਉਹ ਇਹ ਸੀਗਾ ਕਿ ਜਿਹੜੇ ਰੁੱਖਾਂ ਨੂੰ ਸੜਕਾਂ ਦੇ ਕੰਢੇ ਤੇ ਲੋਕਾਂ ਨੇ ਅੱਗ ਲਾਈ ਸੀਗੀ।